ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ, ਬੇਨਤੀ ਕੀਤੀ ਜਾਂਦੀ ਹੈ ਕਿ ਸਰਦਾਰ ਗੁਰਬਖਸ਼ ਸਿੰਘ ਜੀ ਦੇ ਘਰ ਵਾਹਿਗੁਰੂ ਜੀ ਨੇ ਭੁਝੰਗੀ ਦੀ ਦਾਤ ਬਖਸ਼ੀ ਏ। ਸੋ ਬਾਣੀ ਦੇ ਪਾਠ ਦੌਰਾਨ ਚਾਹ ਪਕੌੜਿਆਂ ਦੇ ਲੰਗਰ ਅਤੇ ਪਾਠ ਉਪਰੰਤ ਦੁਪਹਿਰ ਦੇ ਲੰਗਰ ਲਈ ਜਿੱਥੋਂ ਤੱਕ ਵੀ ਮੇਰੀ ਆਵਾਜ਼ ਪਹੁੰਚਦੀ ਹੋਵੇ।
ਹਾਂ।
ਉਸਤਾਦ ਜੀ, ਆਹ ਖੁਸ਼ਬੂ ਦੇਖੋ ਕਿੱਦਾਂ ਦੀ ਆਉਂਦੀ ਇੱਧਰ ਨੂੰ ਕਰਕੇ।
ਕਾਹਦੀ?
ਅੱਜ ਤਾਂ ਪ੍ਰਮਾਤਮਾ ਨੇ ਮੌਜਾਂ ਲਾਤੀਆਂ, ਮੈਂ ਰਸਤੇ 'ਚ ਆਉਂਦਾ ਸੀ।
ਅੱਛਾ।
ਤਾਂ ਇੱਥੇ ਗੁਰਦੁਆਰੇ ਅਨਾਉਂਸ ਹੋਈ ਆ।
ਕਿਆ ਕਹਿੰਦੇ?
ਗੁਰਬਖਸ਼ੋਂ ਦੇ ਭੁਝੰਗੀ ਹੋਇਆ, ਉਹਦੀ ਖੁਸ਼ੀ ਦੇ ਵਿੱਚ ਅੱਜ ਪਾਰਟੀ ਕਰ ਰਹੇ ਆ। ਉਹਨਾਂ ਨੇ ਅਨਾਉਂਸਮੈਂਟ ਕੀਤੀ ਆ ਭਈ ਜਿੱਥੇ ਤੱਕ ਵੀ ਸਾਡੀ ਆਵਾਜ਼ ਜਾਂਦੀ ਆ, ਉੱਥੇ ਤੱਕ ਸਾਰੀ ਸੰਗਤ ਆ ਕੇ ਗੁਰਬਾਣੀ ਸੁਣੇ, ਨਾਲੇ ਚਾਹ ਪਕੌੜਿਆਂ ਦਾ ਲੰਗਰ ਤੇ ਨਾਲੇ ਦੁਪਹਿਰ ਦਾ ਲੰਗਰ ਚੱਲਣਾ। ਉਸਤਾਦ ਜੀ, ਉਹ ਇਹਨੂੰ ਛੱਡੋ, ਆਪਾਂ ਚੱਲੀਏ।
ਉਹ ਰੱਸੀ ਲਿਆ ਤੂੰ, ਜਾਂ ਦੁਪਹਿਰ ਨੂੰ ਚੱਲਾਂਗੇ। ਦੱਸ, ਮੈਂ ਤੂੰ ਮੇਰੇ ਵੀ ਡੰਡੇ ਪਵਾਣੇ ਆ।
ਉਹ ਦੁਪਹਿਰ ਤੱਕ ਤਾਂ ਫੇਰ ਖਤਮ ਹੋ ਜਾਂਦਾ।
ਕੁਛ ਨਹੀਂ ਹੁੰਦਾ, ਇੱਥੇ ਮਾਲਕਾਂ ਨੇ ਗਾਲਾਂ ਕੱਢਣੀਆਂ, ਤੂੰ ਰੱਸੀ।